ਦੇਖੋ ਇਹ ਟੋਟਲ ਭੰਡੀ ਪ੍ਰਚਾਰ ਹੈ ਕੋਈ ਐਸੀ ਗੱਲ ਨਹੀਂ ਹੈ ਕਿਤੇ ਵੀ ਮੈਂ ਕਿਸੇ ਦੇ ਖਿਲਾਫ ਨਹੀਂ ਬੋਲਿਆ ਨਾ ਹੀ ਮੈਂ ਬੋਲ ਸਕਦਾ ਨਾ ਹੀ ਮੇਰੇ ਇਹ ਖੂਨ ਵਿੱਚ ਗੱਲ ਹੈ ਮੈਂ ਹਮੇਸ਼ਾ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਹੈ ਗੁਰੂ ਸਾਹਿਬ ਦਾ ਜਿਹੜਾ ਫਲਸਫਾ ਹੈ ਕਿ ਮਾਨਸ ਕੀ ਜਾਤ ਸਭੇ ਇੱਕੇ ਪਹਿਚਾਨ ਬੋ ਉਹਦੇ ਤੇ ਮੈਂ ਚੱਲਦਾ ਹਾਂ ਚਮਕੌਰ ਸਾਹਿਬ ਦੀ ਧਰਤੀ ਦਾ ਪੁੱਤਰ ਏਸ ਕਰਕੇ ਜਿਹੜੀ ਇਸ ਪੰਡੀ ਪ੍ਰਚਾਰ ਹੈ ਬਿਲਕੁਲ ਗਲਤ ਹੈ ਨਾ ਕੋਈ ਖਬਰ ਨਾ ਕੋਈ ਕੁਝ ਨਾ ਕੇ ਦਾ ਬਿਆਨ ਸਿਰਫ ਪਲਾਂਟ ਕਰਾ ਕੇ ਖਵਣਾ ਇਹ ਚਲਾਈਆਂ ਜਾ ਰਹੀਆਂ ਇਹਦੇ ਵਿੱਚ ਕੋਈ ਅਸਲੀਅਤ ਨਹੀਂ ਹੈ ਪਾਰਟੀ ਦਾ ਬੜਾ ਧੰਨਵਾਦੀ ਹਾਂ ਜੋ ਜੋ ਮੈਨੂੰ ਉਹਦੇ ਦਿੱਤੇ ਹੈ ਮੈਂ ਉਹਨਾਂ ਦਾ ਪਾਰਟੀ ਦਾ ਧੰਨਵਾਦੀ ਹਾਂ ਔਰ ਮੈਂ ਕੋਸ਼ਿਸ਼ ਕਰ ਰਿਹਾ ਉਹਨਾਂ ਤੇ ਪੂਰਾ ਉਤਰਾਂ ਜੇ ਮੈਨੂੰ ਚੇਅਰਮੈਨ ਐਗਰੀਕਲਚਰ ਦੀ ਸਟੈਂਡਿੰਗ ਕਮੇਟੀ ਦਾ ਪਾਰਲੀਮੈਂਟ ਦਾ ਬਣਾਇਆ ਗਿਆ ਤਾਂ ਮੈਂ ਕਿਸਾਨਾਂ ਵਾਸਤੇ ਐਮਐਸਪੀ ਦੀ ਰეკਮੈਂਡੇਸ਼ਨ ਪਾਰਲੀਮੈਂਟ ਚ ਰੱਖੀ ਹੈ ਤੇ ਨਾਲ ਨਾਲ ਪਰਾਲੀ ਬਾਰੇ ਕਿਹਾ ਕਿ 100 ਰੁਪਿਆ ਪ੍ਰਤੀ ਕੁਆਂਟਲ ਐਮਐਸਪੀ ਦੇ ਨਾਲ ਦੋ ਪਰਾਲੀ ਇਕੱਠਾ ਕਰਨ ਦਾ ਇਸੇ ਤਰ੍ਹਾਂ ਐਨੀਮਲ ਹਸਬੈਂਡਰੀ ਚ ਬਹੁਤ ਸਾਰੀਆਂ ਰეკਮੈਂਡੇਸ਼ਨਾਂ ਕੀਤੀਆਂ ਉੱਥੇ ਬੀਜੇਪੀ ਦੀ ਮੈਜੋਰਟੀ ਮੈਂਬਰ ਹੈ ਟੋਟਲ 30 ਮੈਂਬਰ ਹੈ ਮੈਜੋਰਟੀ ਬੀਜੇਪੀ ਦੀ ਹੈ ਲੇਕਿਨ ਫੇਰ ਵੀ ਐਸਆ ਪਾਸ ਕੀਤਾ ਕਿ ਕਿਸਾਨਾਂ ਨੂੰ ਐਮਐਸਪੀ ਦਿੱਤੀ ਜਾਵੇ ਜਿਹੜਾ ਕਿ ਬਹੁਤ ਹੀ ਕਰਨਾ ਮੁਸ਼ਕਲ ਹੈ ਤੇ ਜਦੋਂ ਸਿੱਖਾਂ ਦੇ ਹੱਕ ਚ ਬੋਲਣ ਦੀ ਗੱਲ ਆਈ ਤਾਂ ਮੈਂ ਪਾਰਲੀਮੈਂਟ ਚ ਬੋਲਿਆ ਸਿੱਖੀ ਬਾਰੇ ਚ ਤੇ ਜਦੋਂ ਮਜ਼ਦੂਰਾਂ ਦੀ ਗੱਲ ਆਈ ਜਦੋਂ ਕਿਸਾਨਾਂ ਦਾ ਮੁਆਵਜ਼ਾ ਦੇਣਾ ਸੀ ਸਾਡੀ ਤਿੰਨ ਮਹੀਨੇ ਸਰਕਾਰ ਰਹੀ ਹੈ ਇੱਕੋ ਇੱਕ ਸਰਕਾਰ ਹੈ ਜਿਹਨੇ 18700 ਰੁਪਇਆ ਮੁਆਵਜ਼ਾ ਦਿੱਤਾ ਜਿਹਦੇ ਵਿੱਚ 17000 ਰੁਪਇਆ ਕਿਸਾਨਾਂ ਵਾਸਤੇ ਤੇ 1700 ਰੁਪਇਆ ਮਜ਼ਦੂਰਾਂ ਵਾਸਤੇ ਵੀ ਦਿੱਤਾ ਕਮੇਟੀ ਦੇ ਵਿੱਚ ਅਸੀਂ ਇਹ ਰეკਮੈਂਡੇਸ਼ਨ ਦਿੱਤੀ ਹੈ ਕਿ ਜਿੱਥੇ ਕਿਸਾਨਾਂ ਦੀ ਭਲਾਈ ਦੀ ਗੱਲ ਹੈ ਉੱਥੇ ਮਜ਼ਦੂਰਾਂ ਦੀ ਭਲਾਈ ਦਾ ਵੀ ਵਿੱਚ ਰੱਖੋ ਮੈਂ ਹਰ ਵਰਗ ਦੀ ਗੱਲ ਕਰਦਾ ਜੇ ਪ੍ਰਧਾਨ ਮੰਤਰੀ ਆਇਆ ਉਹਨੇ ਡਾਂਗਾ ਚਲਾਉਣ ਦੀ ਗੱਲ ਹੋਈ ਗੋਲੀਆਂ ਚਲਾਉਣ ਦੀ ਕਿਸਾਨਾਂ ਦੀ ਗੱਲ ਹੋਈ ਤਾਂ ਮੈਂ ਆਪਣੇ ਪਿੰਡੇ ਦੇ ਖਾਦੀਆਂ ਭੁਗਤਿਆ ਹੈ ਪੂਰਾ ਲੇਕਿਨ ਕਿਸਾਨਾਂ ਪਰ ਪਰਚਾ ਨਹੀਂ ਹੋਣ ਦਿੱਤਾ ਅੱਜ ਤੱਕ ਕਿਸਾਨਾਂ ਦੇ ਨਾਲ ਖੜਾ ਜਿੱਥੇ ਜ਼ਰੂਰਤ ਹੁੰਦੀ ਕਿਸਾਨਾਂ ਦੇ ਹੱਕ ਚ ਬੋਲਦਾ ਪੰਜਾਬ ਇੱਕ ਗੁਲਦਸਤਾ ਭਾਈ ਇਹਦੇ ਚ ਵੱਖ-ਵੱਖ ਜਾਤਾਂ ਵੱਖ-ਵੱਖ ਧਰਮ ਹੈ ਐਸੀ ਇਸ ਗੁਲਦਸਤੇ ਨੂੰ ਵੱਡਾ ਕਰਨਾ ਹੈ ਪਾਰਟੀ ਵਿੱਚ ਵੀ ਜੇ ਪਾਰਟੀ ਗੁਲਦਸਤਾ ਹੋਏਗੀ ਸਾਰੇ ਵਰਗਾਂ ਨੂੰ ਰਿਪਰੈਜ਼ੈਂਟੇਸ਼ਨ ਮਿਲੇਗੀ ਸਾਰਿਆਂ ਨੂੰ ਨਾਲ ਲੈ ਕੇ ਚੱਲੋਗੇ ਤਾਂ ਸਰਕਾਰ ਵੀ ਆਏਗੀ ਤੁਸੀਂ ਪੰਜਾਬ ਦਾ ਭਲਾ ਵੀ ਕਰ ਸਕੋਗੇ ਇਹੀ ਮੈਂ ਗੱਲ ਕਹਿੰਦਾ ਇਹਦੇ ਵਿੱਚ ਜਾਤੀਵਾਦ ਦੇ ਨਾਲ ਕਿਸੇ ਨੂੰ ਜੋੜਨਾ ਇਹ ਗਲਤ ਹੈ ਤੇ ਗਲਤ